ਜਿਸ ਘਰ ਵਿੱਚ ਖੁਦਾ ਦੀ ਇਬਾਦਤ ਹੁੰਦੀ ਏ, ਉਹ ਘਰ ਖੁਦਾ ਦੇ ਸਭ ਤੋਂ ਨਜ਼ਦੀਕ ਹੁੰਦਾ ਏ। ਖੁਦਾ ਸਾਨੂੰ ਪਸੰਦ ਕਰਦਾ ਏ ਜਦੋਂ ਅਸੀਂ ਦੁੱਖਾਂ ਵਿੱਚ ਉਹਦੇ ਲਈ ਆਨੰਦ ਕਰਦੇ ਹਾਂ। ਬੋਲਣ ਤੋਂ ਪਾਸਾ ਰੱਖ ਲੈ, ਖੁਦਾ ਦੇ ਅੱਗੇ ਕਾਸਾ ਰੱਖ ਲੈ। ਪਰਖ ਲੈ ਰੱਬਾ, ਜਿੰਨਾ ਚਿਰ ਦੁਨੀਆ ਤੇ ਆਂ, ਪਰ ਸਬਰ ਵੀ ਬਖਸ਼ ਇਸ ਦੁਨੀਆ ਤੇ ਆਂ। ਮੈਥੋਂ ਲੋਕ ਪੁੱਛਦੇ ਨੇ, ਕੀ ਦਿੱਤਾ ਤੇਰੇ ਖੁਦਾ ਨੇ ਤੈਨੂੰ? ਤੇ ਮੈਂ ਕਿਹਾ, ਜਦ ਮੈਂ ਬੇਹੱਦ ਤਨਹਾਈਆਂ ਵਿੱਚ ਹੁੰਦਾ ਹਾਂ, ਉਹ ਮੇਰੀ ਉਸ ਵੇਲੇ ਸਾਰ ਲੈਂਦਾ ਹੈ। ਐ ਖੁਦਾ, ਹਰ ਰੋਜ਼ ਖ਼ਵਾਬਾਂ ਵਿੱਚ ਆਇਆ ਕਰ, ਨਹੀਂ ਤਾਂ ਬਸ ਬੇਚੈਨੀ ਜਿਹੀ ਲੱਗੀ ਰਹਿੰਦੀ ਹੈ। ਤੈਥੋਂ ਲੁਕ ਕੇ ਕਿੱਥੇ ਜਾਵਾਂ ਖੁਦਾਇਆ, ਉਹ ਕਿਹੜੀ ਥਾਂ ਜਿੱਥੇ ਤੂੰ ਹੈ ਨਹੀਂ। ਖੁਦਾ ਦੇ ਨਾਲ ਜੁੜਿਆ ਬੰਦਾ ਉਸ ਰੁੱਖ ਦੀ ਟਹਿਣੀ ਵਾਂਗੂੰ ਹੁੰਦਾ ਹੈ ਜੋ ਮਿੱਠੇ ਫਲਾਂ ਨਾਲ ਭਰੀ ਹੁੰਦੀ ਹੈ। ਜੇ ਤਕਲੀਫਾਂ ਵਿੱਚ ਵੀ ਹੱਸਣਾ ਨਹੀਂ ਭੁੱਲਿਆ, ਤਾਂ ਸਮਝ ਲੈ, ਖੁਦਾ ਤੇਰੇ ਨਾਲ ਹੀ ਹੈ। ਲੋਕ ਕਹਿੰਦੇ, ਚੁੱਪ ਚਪੀਤਾ ਰਹਿੰਦਾ ਏ, ਉਹਨਾਂ ਨੂੰ ਕੀ ਪਤਾ ਤੇਰੇ ਅੱਗੇ ਕਿੰਨਾ ਵਿਲਕਦਾ ਹਾਂ। ਮੇਰੀ ਯਾਰੀ ਉਸ ਖੁਦਾ ਨਾਲ ਹੈ, ਉਹਨੇ ਮੈਨੂੰ ਦੁੱਖਾਂ ਵਿੱਚ ਵੀ ਹੱਸਣਾ ਸਿਖਾਇਆ ਹੈ। ਉਹ ਖੁਦਾ ਧੀਰਜਵਾਨ ਹੈ, ਤੇਰੇ ਹੰਝੂ ਵੇਖਦਾ ਏ, ਪਰ ਸਹੀ ਸਮੇਂ ਨੂੰ ਵੀ ਉਡੀਕਦਾ ਏ। ਤੂੰ ਕਹਿਨਾ ਏ, ਉਹ ਦੂਰ ਹੈ, ਉਹ ਤਾਂ ਉਦਾਸ ਅੱਖਾਂ ਦਾ ਵੀ ਨੂਰ ਹੈ। ਤਾਰੀਫਾਂ ਵਾਲੇ ਪੁਲ ਕਿੱਦਾਂ ਬਣਾਵਾਂ, ਓ ਖੁਦਾਇਆ, ਮੈਂ ਇੰਨੇ ਲਫ਼ਜ਼ ਕਿੱਥੋਂ ਲਿਆਵਾਂ? ਤੇਰਿਆਂ ਖਿਆਲਾਂ ਨਾਲ ਮਿਲ ਜਾਂਦਾ ਹਾਂ ਰੱਬਾ, ਤੈਨੂੰ ਯਾਦ ਕਰਕੇ ਖਿਲ ਜਾਂਦਾ ਹਾਂ ਰੱਬਾ। ਦੁਨੀਆ ਅੱਗੇ ਝੁਕ ਕੇ ਚਮਚਾ ਨਾ ਬਣ, ਖੁਦਾ ਦੇ ਅੱਗੇ ਝੁਕ ਕੇ ਬਾਦਸ਼ਾਹ ਬਣ ਜਾ। ਬੀਜਣ ਵੇਲੇ ਸੋਚਿਆ ਕਰੋ ਕਿ ਇਹਨੂੰ ਵੱਢਣਾ ਵੀ ਪੈਣਾ ਏ। ਜਿਹੜੀਆਂ ਤੇਰੀ ਖੁਦਾ ਪਛਾਣੇ, ਉਹ ਪੀੜਾਂ ਦੂਜਾ ਕੀ ਜਾਣੇ। ਜੋ ਚਾਹੀਏ ਜੇ ਉਹ ਮਿਲ ਜਾਵੇ, ਤਾਂ ਫਿਰ ਖੁਦਾ ਦੀ ਯਾਦ ਕਿਵੇਂ ਆਵੇ? ਉਹਨੇ ਜੋ ਕੀਤਾ, ਸਹੀ ਸਮੇਂ ਤੇ ਸਹੀ ਕੀਤਾ। ਮੈਂ ਉਹਨੂੰ ਦੋਸ਼ ਦੇਵਾਂ, ਮੈਂ ਇੰਨਾ ਚੰਗਾ ਕਿੱਥੇ? ਇਸ਼ਕਬਾਜ਼ੀ ਕਰ ਖੁਦਾ ਨਾਲ ਰੱਜ ਕੇ, ਜ਼ਮਾਨੇ ਦੀ ਔਕਾਤ ਨਹੀਂ ਜੋ ਤੇਰੇ ਬਰਖਿਲਾਫ ਹੋ ਜਾਵੇ।
ਲੋਕਾਂ ਨੂੰ ਤਾਂ ਪਤਾ ਸਵਾ ਏ, ਮੇਰੇ ਦਰਦਾਂ ਦਾ ਖੁਦਾ ਗਵਾਹ ਏ। ਖੁਦਾ ਤਾਂ ਨਾਲ ਹੀ ਏ, ਤੇਰਾ ਖੜਨਾ ਬਾਕੀ ਏ। ਜਿੱਤ ਤਾਂ ਦੇ ਦਿੱਤੀ ਉਹਨੇ, ਹੁਣ ਤੇਰਾ ਲੜਨਾ ਬਾਕੀ ਏ। ਮੇਰੇ ਅੰਦਰ ਤਾਂ ਕੁਛ ਵੀ ਨਹੀਂ, ਉਹ ਖੁਦਾ ਚੁੱਕੀ ਫਿਰਦਾ ਭਾਰ ਮੇਰਾ। ਰੱਬਾ, ਤੇਰੇ ਚਰਨਾਂ 'ਚ ਬੈਠ ਰਵਾਂ, ਮੈਨੂੰ ਜੰਨਤ ਦੀ ਕੀ ਲੋੜ। ਖੁਦਾ ਤੇ ਮਰ ਕੇ ਵੇਖ, ਉਹ ਤੈਨੂੰ ਅਨੰਤ ਕਾਲ ਤੱਕ ਜਿਉਂਦਾ ਰੱਖੇਗਾ। ਖਾਲੀ ਹੱਥ ਆਉਣਾ ਤੇਰੇ ਦਰ ਤੇ ਰੱਬਾ, ਮੇਰੇ ਬੁੱਕ ਵਿੱਚ ਮੇਰੇ ਹੰਝੂ ਹੁੰਦੇ ਨੇ ਬਸ। ਭਾਵੇਂ ਕੁਝ ਵੀ ਨਾ ਦੇਵੀਂ, ਬਸ ਤੇਰੇ ਦਰ ਤੇ ਰਹਿ ਕੇ ਮੁੜ ਜਾਇਆ ਕਰਨ ਦੇ। ਰੱਬਾ, ਆਸੇ ਪਾਸੇ ਭੀੜ ਬੜੀ, ਮੈਂ ਕਿੱਦਾਂ ਦਰਦ ਲੁਕੋਵਾਂ। ਮੈਨੂੰ ਰੋਣ ਨੂੰ ਥਾਂ ਨਹੀਂ ਲੱਭਦੀ, ਮੈਂ ਕਿੱਥੇ ਜਾ ਕੇ ਰੋਵਾਂ। ਮੇਰੀਆਂ ਅੱਖਾਂ ਚੋਂ ਹੰਝੂ ਨਹੀਂ ਲੱਭਣੇ ਤੈਨੂੰ, ਇਹਨਾਂ ਨੂੰ ਮੈਂ ਖੁਦਾ ਦੀ ਹਾਜ਼ਰੀ 'ਚ ਵਹਾ ਦਿੰਦਾ ਹਾਂ। ਜੇ ਸੱਚਾ ਏ ਤਾਂ ਰੌਲਾ ਕਾਹਦਾ, ਉਹ ਖੁਦਾ ਤੇਰੇ ਦਿਲ ਦੀਆਂ ਡੂੰਘੀਆਂ ਜਾਣਦਾ ਏ। ਕਿਸੇ ਦੀ ਆਤਮਾ ਨੂੰ ਦੁਖੀ ਕਰਨ ਨਾਲ ਯਾਦ ਰੱਖੀਂ, ਖੁਦਾ ਰੁੱਸ ਜਾਂਦਾ ਹੈ। ਤੈਨੂੰ ਉਲਾਂਭਾ ਵੀ ਕਿਹੜੇ ਮੂੰਹ ਨਾਲ ਦੇਵਾਂ ਰੱਬਾ, ਐਬ ਨਾਲ ਭਰੀ ਜ਼ੁਬਾਨ ਤੇਰੇ ਅੱਗੇ ਬੋਲਣ ਦੀ ਹੱਕਦਾਰ ਨਹੀਂ ਲੱਗਦੀ ਮੈਨੂੰ। ਐਨਾ ਕੱਲਾ ਨਾ ਛੱਡ ਖੁਦਾ ਕਿ ਸਭ ਸੁੰਨਾ ਲੱਗਣ ਲੱਗ ਜਾਵੇ। ਕੀ ਗੱਲ ਰੱਬਾ, ਤੈਨੂੰ ਮੇਰੇ 'ਚ ਕੋਈ ਕਮੀ ਨਹੀਂ ਲੱਗਦੀ ਜੋ ਮੇਰੇ ਦੁੱਖ ਸੁਣਨ ਨੂੰ ਹਮੇਸ਼ਾ ਤਿਆਰ ਰਹਿਣਾ ਏ? ਪਤਾ ਨਹੀਂ ਇਹ ਪੀੜਾਂ ਵੀ ਉਸ ਖੁਦਾ ਅੱਗੇ ਹੀ ਬਾਹਰ ਆਉਂਦੀਆਂ ਨੇ, ਨਹੀਂ ਤਾਂ ਵਾਰ-ਵਾਰ ਪੁੱਛੇ ਤੋਂ ਵੀ ਇਹ ਦੱਸੀਆਂ ਨਹੀਂ ਜਾਂਦੀਆਂ। ਜਿਵੇਂ ਜਿਵੇਂ ਹੰਝੂ ਵਹਿ ਗਏ ਨੇ, ਮੇਰੇ ਹਾਸੇ ਖੋਹ ਕੇ ਲੈ ਗਏ ਨੇ, ਫਿਰ ਵੀ ਰਾਹਾਂ ਤੱਕੀਆਂ ਨੇ, ਐ ਖੁਦਾ, ਮੈਂ ਆਸਾਂ ਰੱਖੀਆਂ ਨੇ। ਦਿਲ ਹਰ ਪਲ ਵੈਰਾਗ ਵਿੱਚ ਰਹਿੰਦਾ ਏ, ਇਹਨੂੰ ਤੇਰੀ ਲੋੜ ਏ ਖੁਦਾ, ਤਾਂ ਹੀ ਤਾਂ ਤੇਰੀ ਹਜ਼ੂਰੀ ਵਿੱਚ ਰੋ ਪੈਂਦਾ ਏ। ਮੇਰੀ ਸਮਝ ਤੋਂ ਵੱਡੀਆਂ ਨੇ ਤੇਰੀਆਂ ਯੋਜਨਾਵਾਂ, ਮੈਂ ਤਾਂ ਕਦੇ ਢਾਹ ਲੈਂਦਾ ਹਾਂ, ਕਦੀ ਬਣਾ ਲੈਂਦਾ ਹਾਂ ਆਪਣੀਆਂ ਸੋਚਾਂ ਨੂੰ। ਜਦ ਤੂੰ ਸਭ ਪਾਸਿਓਂ ਖੁਦ ਨੂੰ ਇਕੱਲਾ ਪਾਵੇਂਗਾ, ਯਾਦ ਰੱਖੀਂ, ਖੁਦਾ ਉਸ ਵਕਤ ਤੇਰੇ ਕੋਲ ਆਵੇਗਾ। ਖੁਦਾ ਤੋਂ ਬਗੈਰ ਕੋਈ ਹੱਲ ਨਹੀਂ, ਜੇ ਉਹ ਨਹੀਂ ਤਾਂ ਇੱਕ ਪਲ ਨਹੀਂ। ਲੋਕ ਪਿਆਰ ਬਦਲੇ ਬਹੁਤ ਰਵਾਉਂਦੇ ਨੇ, ਇੱਥੇ ਧੋਖੇ ਵਾਲੀ ਕੋਈ ਗੱਲ ਨਹੀਂ।
ਹਜੇ ਤੱਕ ਸੋਚ ਰਿਹਾ ਕਿ ਉਹਨੇ ਕੁਝ ਨਹੀਂ ਦਿੱਤਾ, ਉਸ ਖੁਦਾ ਨੇ ਤੈਨੂੰ ਜ਼ਿੰਦਗੀ ਦੇ ਦਿੱਤੀ, ਇਸ ਤੋਂ ਵੱਡਾ ਦਾਨ ਦੁਨੀਆ ਤੇ ਕੀ ਏ? ਸ਼ੁਕਰ ਹੈ ਖੁਦਾ, ਮੇਰਾ ਦਿਲ ਪੱਥਰ ਨਹੀਂ ਬਣਾਇਆ। ਆਪੇ ਰੋ ਲੈਂਦਾ ਹਾਂ, ਪਰ ਖੁਦ ਨੂੰ ਕਿਸੇ ਦੇ ਹੌਕਿਆਂ ਦਾ ਕਾਰਨ ਨਹੀਂ ਬਣਨ ਦਿੱਤਾ। ਲੋਕ ਸਮਝਦੇ ਨੇ ਕਿ ਇਹ ਹਾਸਿਆਂ 'ਚ ਗੁੰਮ, ਪਰ ਮੈਨੂੰ ਮੇਰੇ ਬੰਦ ਕਮਰੇ ਵਿੱਚ ਤਾਂ ਮੇਰਾ ਖੁਦਾ ਹੀ ਵੇਖਦਾ ਹੈ। ਮੈਨੂੰ ਹੱਸਦੇ ਨੂੰ ਸਭ ਨੇ ਵੇਖਿਆ, ਪਰ ਤੜਫਦੇ ਨੂੰ ਸਿਰਫ ਰੱਬ ਨੇ ਵੇਖਿਆ ਏ। ਐ ਖੁਦਾ, ਤੇਰੀ ਲੋੜ ਤਾਂ ਹਮੇਸ਼ਾ ਹੀ ਰਹਿਣੀ ਏ। ਭਲਾ ਸਾਹਾਂ ਦੇ ਬਗੈਰ ਵੀ ਕੋਈ ਜਿਉਂਦਾ ਰਹਿ ਸਕਦਾ ਏ? ਐ ਖੁਦਾ, ਤੇਰੇ ਜਿਹਾ ਕੌਣ ਬਣ ਸਕਦਾ ਏ? ਤੂੰ ਮੈਨੂੰ ਉਸ ਵੇਲੇ ਵੀ ਯਾਦ ਕਰਦਾ ਸੀ ਜਦ ਮੈਂ ਤੈਥੋਂ ਬੇਮੁਖ ਹੋਇਆ ਪਿਆ ਸੀ। ਕਿਸੇ ਦੇ ਦੁੱਖ ਦਾ ਕਾਰਨ ਨਾ ਬਣੋ, ਕਿਉਂਕਿ ਜੇ ਉਹ ਖੁਦਾ ਦੇ ਅੱਗੇ ਰੋਇਆ ਤਾਂ ਤੁਹਾਡੇ ਹੰਝੂ ਕਦੇ ਵੀ ਨਹੀਂ ਸੁੱਕਣੇ। ਦੁੱਖ ਐਨੇ ਨੇ, ਕਦੇ ਕਦੇ ਲੱਗਦਾ ਹੈ ਕਿ ਮੁੱਕਣੇ ਹੀ ਨਹੀਂ। ਤੇਰੇ ਤੇ ਆਸ ਇੰਨੀ ਹੈ ਕਿ ਲੱਗਦਾ ਹੈ ਸਾਰੇ ਮਸਲੇ ਇੱਕ ਪਲ ਵਿੱਚ ਹੀ ਹੱਲ ਹੋ ਜਾਣੇ ਨੇ। ਐ ਖੁਦਾ, ਤੇਰੀ ਜ਼ਰੂਰਤ ਹੈ ਮੁਸ਼ਕਿਲ ਹਾਲਾਤਾਂ 'ਚ। ਸਾਰਾ ਦਿਨ ਮੈਂ ਚੁੱਪ ਜਿਹਾ ਰਹਿ ਕੇ ਹੌਕੇ ਭਰਦਾ ਰਹਿੰਦਾ ਰਾਤਾਂ 'ਚ। ਐ ਖੁਦਾ, ਮੈਨੂੰ ਥਾਂ ਨਹੀਂ ਲੱਭਦੀ, ਤੇਰੀ ਬੁੱਕਲ ਮਿਲ ਜਾਵੇ ਤਾਂ ਰੱਜ ਕੇ ਰੋ ਲਵਾਂ। ਰੱਬ ਦਾ ਪਿਆਰ ਪਾਉਣ ਲਈ ਫਰਿਆਦ ਕਰਿਆ ਕਰ, ਖੁਦਾ ਨੂੰ ਰੋਜ਼ ਯਾਦ ਕਰਿਆ ਕਰ। ਤੂੰ ਹੀ ਸਮਝਾ ਮੈਨੂੰ ਐ ਖੁਦਾ, ਲੋਕਾਂ ਦੀਆਂ ਸਮਝਾਈਆਂ ਮੈਨੂੰ ਤੰਗ ਬੜਾ ਕਰਦੀਆਂ ਨੇ। ਜਿਸ ਨੇ ਕਾਇਨਾਤ ਨੂੰ ਬੇਹੱਦ ਖੂਬਸੂਰਤ ਬਣਾਇਆ ਏ, ਸੋਚ ਉਹ ਖੁਦ ਕਿੰਨਾ ਖੂਬਸੂਰਤ ਹੋਵੇਗਾ। ਰੋਕ ਲੈਨਾ ਮੈਂ ਖੁਦ ਨੂੰ, ਕਦੇ ਬੇਈਮਾਨੀ ਕਮਾਈ ਨਹੀਂ। ਚੁੱਪ ਹੋ ਕੇ ਪਿੱਛੇ ਹੋ ਜਾਣਾ ਠੀਕ ਲੱਗਦਾ ਹੈ। ਸ਼ਾਇਦ ਮੇਰੇ ਰੱਬ ਨੇ ਮੈਨੂੰ ਨਫ਼ਰਤ ਕਰਨੀ ਸਿਖਾਈ ਨਹੀਂ।
ਗੱਲ ਸੁਣ ਲੈ ਸੱਜਣਾ ਵੇ, ਤੇਰੇ ਗਮ ਵਿੱਚ ਝੱਲੇ ਹਾਂ। ਭਾਵੇਂ ਭੀੜ ਹੈ ਲੋਕਾਂ ਦੀ, ਪਰ ਤੇਰੇ ਬਿਨ ਕੱਲੇ ਹਾਂ। ਕਰ ਹਾਸੇ ਦੀ ਉਮੀਦ, ਲੱਗਣ ਗਮ ਲੇਖੇ ਜੀ। ਖੁਸ਼ ਰਹਿ ਕੇ ਬੁੱਲ੍ਹੀਆਂ ਪਿੱਛੇ ਪੀੜਾਂ ਨੂੰ ਧੋ ਲਈਦਾ। ਸੱਟਾਂ ਡੂੰਘੀਆਂ ਵੱਜੀਆਂ ਕਿ ਇਹ ਜ਼ਿੰਦਗੀ ਏ। ਬਹਿ ਕੇ ਕੱਲੇ ਹੱਸ ਲਈਦਾ ਤੇ ਇਕੱਲੇ ਰੋ ਲਈਦਾ। ਜ਼ਖਮ ਲੈ ਕੇ ਵੀ ਸੀ ਨਾ ਕਰੀਏ, ਬੜੇ ਤਗੜੇ ਨੇ ਜੇਰੇ ਸੱਜਣਾ। ਅਸੀਂ ਉੱਤੋਂ ਉੱਤੋਂ ਹੱਸਦੇ ਹਾਂ, ਉਂਜ ਦਰਦਾਂ ਨੇ ਘੇਰੇ ਸੱਜਣਾ।
ਮੇਰਾ ਹਾਲ ਉਸ ਬੱਦਲ ਜੈਸਾ ਏ, ਰੋਈ ਵੀ ਜਾਂਦੇ ਪਰ ਬਿਨਾਂ ਆਵਾਜ਼ ਦੇ। ਪਲ ਪਲ ਮਾਰੇ ਮੈਨੂੰ ਯਾਦ ਤੇਰੀ, ਤੇਰੇ ਬਿਨ ਜ਼ਿੰਦਗੀ ਏ ਬਰਬਾਦ ਮੇਰੀ। ਤੇਰੀ ਯਾਦ ਵਿੱਚ ਰਹੇ ਗਿਣਦੇ ਤਾਰੇ, ਇੱਕ ਇੱਕ ਕਰ ਕੇ ਦੇਖੇ ਮੈਂ ਟੁੱਟਦੇ ਸਾਰੇ। ਦਿਨ ਵਿੱਚ ਲੱਖ ਵਾਰੀ ਹੱਸਦੇ ਸੀ, ਹੁਣ ਬਿਨ ਮਤਲਬ ਦੇ ਰੋਣੇ ਆ ਜਾਂਦੇ ਨੇ। ਜਿਹਨੂੰ ਕਰਦੇ ਆਂ ਪਿਆਰ ਦਿਲੋਂ ਅਸੀਂ, ਅੱਧ ਵਿਚਕਾਰੇ ਉਹੀ ਹੱਥ ਛੁਡਾ ਜਾਂਦੇ ਨੇ। ਲੱਭਦੇ ਲੱਭਦੇ ਵਫਾਵਾਂ, ਧੋਖੇ ਖਾਧੇ ਆ ਚਾਰੇ ਪਾਸੋਂ। ਲੋਕਾਂ ਤੋਂ ਸਿੱਖਿਆ ਇਸ਼ਕ ਦੇ ਪਿੱਛੇ ਦਗੇਬਾਜ਼ੀਆਂ, ਤੇ ਆਸ਼ਿਕਾਂ ਤੋਂ ਸਿੱਖਿਆ ਏ ਰੋਣਾ ਪਿੱਛੇ ਹਾਸੇ ਤੋਂ। ਨਾ ਹੋ ਇੰਨਾ ਖੁਦਗਰਜ਼, ਕੁਝ ਸ਼ਰਮ ਤਾਂ ਕਰ ਵੇ ਸੱਜਣਾ। ਤੇਰੇ ਲਈ ਗਵਾਇਆ ਖੁਦ ਨੂੰ, ਛੱਡਣ ਤੋਂ ਪਹਿਲਾਂ ਰੱਬ ਤੋਂ ਡਰ ਵੇ ਸੱਜਣਾ। ਤੇਰੇ ਤੋਂ ਦੂਰੀ ਨਹੀਂ ਜਰ ਸਕਦੇ, ਦੂਜਿਆਂ ਲਈ ਨਾ ਸਜ ਵੇ ਸੱਜਣਾ। ਫਰਕ ਪਿਆ ਏ ਗੱਲ ਵਿੱਚ ਤੇਰੀ ਵੇ ਸੱਜਣਾ, ਛੱਡਣਾ ਹੈ ਤਾਂ ਛੱਡ ਸਾਨੂੰ, ਇੰਨਾ ਪਰੇਸ਼ਾਨ ਨਾ ਕਰ ਵੇ ਸੱਜਣਾ। ਹੁਣ ਤੂੰ ਮੁੜ ਕੇ ਨਾ ਆਈਂ, ਮੇਰੀ ਚੀਖਾਂ ਨੂੰ ਸੁਣ ਕੇ ਨਾ ਆਈਂ। ਤੈਨੂੰ ਪਤਾ ਲੱਗੇ ਜੇ ਮੇਰੇ ਮਰਨ ਦੀ ਖਬਰ, ਬੇਖਬਰ ਹੋ ਜਾਈਂ, ਪਰ ਮੇਰੇ ਕੋਲ ਨਾ ਆਈਂ। ਤੂੰ ਕਹੇਂ ਤਾਂ ਮੈਂ ਅੱਗ ਲਗਾ ਦਾਂਗਾ ਫੋਟੋਆਂ ਨੂੰ ਤੇਰੀ ਮੇਰੀ। ਤੂੰ ਕਹੇਂ ਤਾਂ ਮੈਂ ਭੁਲਾ ਦਾਂਗਾ ਯਾਦਾਂ ਨੂੰ ਤੇਰੀ ਮੇਰੀ। ਹੁਣ ਖਾਕ ਹੋਏ ਰਿਸ਼ਤੇ ਵੀ, ਹਰ ਲਫ਼ਜ਼ ਯਾਦਾਂ ਫਜ਼ੂਲ ਨੇ। ਕੀ ਕਰੀਏ ਹੁਣ, ਉਹ ਮੇਲ ਸੋਚ ਤੋਂ ਤੇਰੀ ਬਹੁਤ ਦੂਰ ਨੇ। ਹੁਣ ਕਿੱਸਾ ਖਤਮ ਕੀਤਾ ਜਾਵੇ, ਇੰਨੀ ਲਾਉਂਦਾ ਏਂ ਕਾਹਤੋਂ ਦੇਰੀ। ਮੈਂ ਕਹੇਂ ਤਾਂ ਭੁਲਾ ਦਾਂ ਹੁਣ ਯਾਦਾਂ ਨੂੰ ਤੇਰੀ ਮੇਰੀ। ਆਪਣੇ ਪਿਆਰ ਦੀ ਕੀ ਮੈਂ ਕਹਾਣੀ ਸੁਣਾਵਾਂ, ਕਿਵੇਂ ਮੈਂ ਆਪਣੀ ਜ਼ੁਬਾਨੀ ਸੁਣਾਵਾਂ। ਇਹ ਚੰਗਾ ਜਿਹਾ ਨਹੀਂ ਲੱਗਦਾ ਏ, ਜੇ ਮੈਂ ਆਪਣੇ ਇਸ਼ਕ ਦੀ ਨਿਲਾਮੀ ਸੁਣਾਵਾਂ। ਇੰਜ ਨਾ ਰੁਲਾਇਆ ਕਰ ਰੱਬਾ, ਬਸ ਹੁਣ ਅਸੀਂ ਹਾਰ ਗਏ। ਤੇਰੀ ਜਿੱਦ ਸਾਨੂੰ ਰੋਲਣ ਦੀ, اسیں کیوں ہو تیرے لئی بیکار گئے؟ کاہدا ویر توں کڈھدا ایں؟ ایداں تاں ویری جیہا توں لگدا ایں۔ کیہڑے گناہاں دے ہاں اسیں گناہگار؟ کیوں چھڈ راہ گھر دے میرے توں دور لنگھدا ایں؟ سانوں لوڑ نہیں بہتیاں دی، اسیں تھوڑے نال سار گئے۔ اینا رلایا نہ کر ربا، بس ہن اسیں ہار گئے، بس ہن اسیں ہار گئے۔ تیرے توں وکھ ہون دا سوچیا نہیں او جاندا۔ زندگی جینا مینوں تاں توں سکھایا اے۔ پتھراں دی دنیا چ پتھر ہو گئے سی، سانوں پتھر توں نرم دل توں ہی بنایا اے۔ دیکھنا چھڈ دتا سی اسیں خوشیاں ਦੇ ਰਾਹਾਂ ਨੂੰ، سانوں خواب سجاؤنا وی تاں توں ہی سکھایا اے۔ تیرے احساناں دے قرضدار ہاں اسیں، تیرے احساناں ਦੇ قرضدار ہاں اسیں، سانوں مردیاں نوں وی تاں توں ہی بچایا اے۔ زندگی چ آیا اے تے چھڈ کے نہ جاویں، پیار پایا اے تے نبھاویں ہن توں سجنا۔ زندگی پیار وچ بدل کے ساڈی، کتے بدل نہ جاویں ہن توں سجنا۔ ہنجواں ਦੇ دریا چ نین ڈبے سی میرے، باہر کڈھ سانوں ہسنا توں ہی سکھایا اے۔ نفرت کرنی تاں سکھا ہی دیندی اے دنیا، پیار ہوندا کی اے، ایہہ توں ہی سمجھایا اے۔ ہر وار جدوں میں تکیا اے خود نوں، نیناں میریاں چ اک میں تینوں ہی پایا اے۔ تیرے احساناں ਦੇ قرضدار ہاں اسیں، سانوں مردیاں نوں وی تاں توں ہی بچایا اے۔ زندگی چ آیا اے تے چھڈ کے نہ جاویں، پیار پایا اے تے نبھاویں ہن توں سجنا۔ زندگی ਪਿਆਰ ਵਿੱਚ بدل کے ਸਾਡੀ، کتے بدل نہ جاویں ہن توں سجنا۔ خوش نصیب ہاں اسیں جو خوشی ملی اے ਪਿਆਰ ਵਿੱਚ۔ زندگی بن ਕੇ توں زندگی چ آیا ایں۔ تیرے ہر سپنے نوں بنا لیا میں اپنا، ہر ساہ وی اے تیرے نام لایا اے۔
ਕੁੱਲ ਜੱਗ ਵਿੱਚੋਂ ਇੱਕ ਪਿਆਰ ਤੇਰਾ ਈ ਮੈਨੂੰ ਮਿਲਿਆ। ਸੱਜਣਾ, ਤੈਨੂੰ ਰੱਬ ਬਣਾ ਦਿਲ ਵਿੱਚ ਵਸਾਇਆ ਏ। ਤੇਰੇ ਅਹਿਸਾਨਾਂ ਦੇ ਕਰਜ਼ਦਾਰ ਹਾਂ ਅਸੀਂ, ਸਾਨੂੰ ਮਰਦਿਆਂ ਨੂੰ ਵੀ ਤਾਂ ਤੂੰ ਹੀ ਬਚਾਇਆ ਏ। ਜ਼ਿੰਦਗੀ 'ਚ ਆਇਆ ਏ ਤੇ ਛੱਡ ਕੇ ਨਾ ਜਾਵੀਂ, ਪਿਆਰ ਪਾਇਆ ਏ ਤੇ ਨਿਭਾਵੀਂ ਹੁਣ ਤੂੰ ਸੱਜਣਾ। ਜ਼ਿੰਦਗੀ ਪਿਆਰ ਵਿੱਚ ਬਦਲ ਕੇ ਸਾਡੀ, ਕਿਤੇ ਬਦਲ ਨਾ ਜਾਵੀਂ ਹੁਣ ਤੂੰ ਸੱਜਣਾ।